ਸਾਰੇ ਭੈਣ ਭਰਾਵਾਂ ਨੂੰ ਗੁਰਬਿੰਦਰ ਮਾਨ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਹਾਂ ਪਿੰਡ ਚੱਕ ਜਾਨੀਸਰ, ਜਿਹਨੂੰ ਕਿ ਛੀਂਬਿਆਂ ਵਾਲੀ ਵੀ ਕਿਹਾ ਜਾਂਦਾ ਹੈ ਅਤੇ ਇੱਥੋਂ ਦਾ ਜ਼ਿਲ੍ਹਾ ਫਾਜ਼ਿਲਕਾ। ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅੰਗਰੇਜ਼ਾਂ ਦਾ ਇੱਕ ਬਹੁਤ ਤਕੜਾ ਆਰਕੀਟੈਕਟ ਦਾ ਕੰਮ, ਜੋ ਕਿ ਨਹਿਰ ਦੇ ਥੱਲੇ ਨਹਿਰ ਦੀ ਕਰੌਸਿੰਗ ਤੁਹਾਡੇ ਸਾਹਮਣੇ। ਉਹ ਜੋ ਸਾਹਮਣੇ ਤੁਹਾਨੂੰ ਦਿਖ ਰਿਹਾ ਸਾਹਮਣੇ, ਇਹ ਸੇਮ ਨਾਲਾ ਰੁਪਾਣਾ ਤੋਂ ਹੁੰਦਾ ਹੋਇਆ ਇੱਥੋਂ ਦੀ ਨਿਕਲਦਾ ਹੈ ਸਾਹਮਣੇ, ਤੇ ਇਸੇ ਥੱਲੇ ਇੱਕ ਬਹੁਤ ਮਜ਼ਬੂਤ ਲੈਂਟਰ ਪਾ ਕੇ ਤੇ ਇਹਦੇ ਥੱਲੇ ਦੀ ਉਧਰਲੀ ਸਾਈਡ ਸਾਹਮਣੇ ਗੰਗ ਕਨਾਲ ਨਹਿਰ, ਜੋ ਕਿ ਗੰਗ ਸ੍ਰੀ ਗੰਗਾਨਗਰ ਸਾਹਿਬ ਨੂੰ ਨਿਕਲ ਜਾਂਦੀ ਹੈ, ਉਹ ਸਾਹਮਣੇ ਰੋਡ ਤੇ ਇੱਧਰ। ਤੇ ਇਹਦੇ ਇਸੇ ਥੱਲੇ ਦੀ ਤੁਸੀਂ ਵੇਖੋਗੇ ਵੀ ਇਹਦੇ ਥੱਲੇ ਦੀ ਲੈਂਟਰ ਪਾ ਕੇ ਤੇ ਇਹਦੇ ਤੇ ਨਹਿਰ ਦੀ ਕਰੌਸਿੰਗ ਉਧਰ ਫੇਰ ਨਿਕਲ ਗਿਆ ਜਾ ਕੇ ਸੇਮ ਨਾਲਾ, ਉਹ ਦੂਸਰੀ ਸਾਈਡ ਦੂਸਰੀ ਸਾਈਡ ਜਿੱਧਰ ਪੁਲ ਨਹੀਂ ਬਣਿਆ, ਨਹੀਂ ਤੁਹਾਨੂੰ ਉਧਰਲੀ ਸਾਈਡ ਵੀ ਦਿਖਾਉਣੀ ਸੀ। ਇਧਰਲੀ ਸਾਈਡ ਨਿਕਲ ਗਿਆ ਤੇ ਇਧਰਲੀ ਸਾਈਡ ਦੀ ਥੱਲੇ ਇਹ ਜਿੱਥੇ ਮੈਂ ਖੜਾ, ਇਹ ਸਾਰਾ ਲੈਂਟਰ ਬਹੁਤ ਮਜ਼ਬੂਤ ਲੈਂਟਰ ਹੈ ਇਸ ਥਾਂ ਤੇ ਪਾਇਆ। ਇੰਨਾ ਤਕੜਾ ਆਰਕੀਟੈਕਟ ਦਾ ਕੰਮ ਆਪਣੇ ਅੰਗਰੇਜ਼ ਇੱਥੇ ਜੋ ਕਰ ਗਏ, ਉਹ ਹਜੇ ਤੱਕ ਵੀ ਤੁਹਾਡੇ ਸਾਹਮਣੇ ਤੁਹਾਨੂੰ ਵੇਖਣ ਨੂੰ ਮਿਲੂਗਾ ਵੀ ਇੰਨਾ ਤਕੜਾ ਕੰਮ ਸ਼ਾਇਦ ਹੀ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਇਸ ਤੋਂ ਮਗਰੋਂ ਕਿਤੇ ਹੋਇਆ ਹੋਵੇ। ਦੇਖੋ, ਤੁਹਾਡੇ ਸਾਹਮਣੇ ਆ ਸਾਰਾ ਕੁਝ ਆ। ਗੰਗ ਕਨਾਲ ਨਹਿਰ ਦੇ ਹੇਠ ਦੀ ਲੈਂਟਰ ਪਾ ਕੇ, ਲੈਂਟਰ ਦੀ ਲੈਂਟਰ ਪਾ ਕੇ ਨਹਿਰ ਦੀ ਥੱਲੇ ਦੀ ਨਹਿਰ ਦੀ ਕਰੌਸਿੰਗ ਹੋਈ ਹੈ ਹੋਈ ਪਈ ਹੈ। ਕਿੰਨਾ ਤਕੜਾ ਆਰਕੀਟੈਕਟ ਦਾ ਕੰਮ ਇੱਥੇ ਆਪਣੇ ਅੰਗਰੇਜ਼ ਕਰ ਗਏ। ਇਹ ਬਹੁਤ ਤਕੜਾ ਕੰਮ ਹੈ ਜਿਹੜਾ ਇਹ ਸ਼ਾਇਦ ਹੀ ਮੈਨੂੰ ਲੱਗਦਾ ਕਿਤੇ ਹੋਇਆ ਹੋਵੇ। ਆਪਣੇ ਇੱਥੇ ਆਪਾਂ ਆਮ ਹੀ ਵੇਖਦੇ ਆਂ ਵੀ ਆਪਣੀਆਂ ਨਹਿਰਾਂ ਟੁੱਟ ਜਾਂਦੀਆਂ, ਕੱਸੀਆਂ ਟੁੱਟ ਜਾਂਦੀਆਂ, ਪਰ ਇਹਨਾਂ ਦਾ ਜਿਹੜਾ ਆਰਕੀਟੈਕਟ ਦਾ ਕੰਮ ਬਹੁਤ ਤਕੜਾ ਕੰਮ ਸੀਗਾ। ਇਹ ਅੰਗਰੇਜ਼ਾਂ ਦੇ ਆਰਕੀਟੈਕਟ ਦੇ ਜਿਹੜੇ ਕੰਮ ਕੀਤੇ, ਉਹਨਾਂ ਦੇ ਅੱਜ ਵੀ ਮੂੰਹੋਂ ਬੋਲਦੇ ਆ ਇਹਨਾਂ ਦੇ ਕੰਮ ਅੰਗਰੇਜ਼ਾਂ ਦੇ। ਤੇ ਬਹੁਤ ਤਕੜਾ ਜਿਹੜਾ ਇਹ ਕੰਮ ਕਰਕੇ ਗਏ ਆਪਣੇ ਪੰਜਾਬ ਦੇ ਵਿੱਚ ਵੀ ਇਹ ਤੁਹਾਨੂੰ ਇਸੇ ਇਸੇ ਪਿੰਡ ਦੇ ਵਿੱਚ ਇੱਕ ਕਰੌਸਿੰਗ ਅੱਗੇ ਜਾ ਕੇ ਵੀ ਇਸੇ ਤਰ੍ਹਾਂ ਹੀ ਇਸੇ ਤਰ੍ਹਾਂ ਇੱਕ ਨਹਿਰ ਦੀ ਹੋਰ ਕਰੌਸਿੰਗ ਹੁੰਦੀ ਹੈ। ਇਹ ਨਹਿਰਾਂ ਦੇ ਵਿਚਾਲੇ ਵਸਿਆ ਪਿੰਡ ਹੈ ਚੱਕ ਜਾਨੀਸਰ ਛੀਂਬਿਆਂ ਵਾਲੀ। ਇਹ ਨਹਿਰਾਂ ਦੇ ਵਿਚਾਲੇ ਪਿੰਡ ਵਸਿਆ। ਉਧਰ ਵੀ ਦੋ ਨਹਿਰਾਂ ਸੜਕ ਤੋਂ ਜਲਾਲਾਬਾਦ ਰੋਡ ਤੋਂ ਪਾੜਦੀਆਂ ਤੇ ਉਹਨਾਂ ਦੇ ਸੰਨ ਦੇ ਵਿੱਚ ਇਹ ਪਿੰਡ ਆ ਜਾਂਦਾ ਹੈ। ਤੇ ਇਧਰੋਂ ਗੰਗ ਕਨਾਲ ਨਹਿਰ, ਇਹ ਨਹਿਰਾਂ ਦੇ ਥੱਲੇ ਦੀ ਨਹਿਰਾਂ ਦੀ ਕਰੌਸਿੰਗ ਹੁੰਦੀ ਹੈ। ਇਹ ਕਮਾਲ ਦਾ ਆਰਕੀਟੈਕਟ ਦਾ ਕੰਮ ਹੈ ਜਿਹੜਾ ਸ਼ਾਇਦ ਹੀ ਮੈਨੂੰ ਲੱਗਦਾ ਬਹੁਤ ਘੱਟ ਦੇਖਣ ਨੂੰ ਮਿਲੂਗਾ ਤੁਹਾਨੂੰ ਪੰਜਾਬ ਦੇ ਵਿੱਚ। ਇਹ ਤੁਹਾਨੂੰ ਇਸੇ ਪਿੰਡ ਦੇ ਵਿੱਚ ਹੀ ਮਿਲ ਸਕਦਾ ਹੈ। ਅੱਗੇ ਜਾ ਕੇ ਫੇਰ ਕਰੌਸਿੰਗਾਂ ਹੁੰਦੀਆਂ ਇਸੇ ਨਹਿਰ ਦੀਆਂ। ਸੋ ਸੋ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।